ਪਿਆਰੇ ਵੀਰੋ, ਪੰਜਾਬ ਅੰਦਰ ਵਰਤਮਾਨ ਸਰਕਾਰ ਜਿਹੜੀ ਰਾਜ ਭਾਗ ਚਲਾ ਰਹੀ ਹੈ ਇਹ, ਤੇ ਪਿਛਲੇ 25-30 ਸਾਲ ਤੋਂ ਵੱਖ-ਵੱਖ ਸਿਆਸੀ ਪਾਰਟੀ ਦੇ ਸਰਕਾਰਾਂ ਜਿਹੜੀਆਂ ਰਾਜ ਭਾਗ ਚਲਾ ਕੇ ਗਈਆਂ ਨੇ, ਇਹਨਾਂ ਉੱਤੇ ਇਹ ਗੱਲ ਕਿ ਪੱਲੇ ਨਹੀਂ ਧੇਲਾ ਤੇ ਕਰਦੀ ਮੇਲਾ ਮੇਲਾ, ਇਹ ਪਿਆਰੇ ਵੀਰੋ ਤੁਸੀਂ ਵੀ ਜਾਣਦੇ ਹੋ ਪੂਰਨ ਤੌਰ ਤੇ ਢੁਕਦੀ ਆ। ਮੈਂ ਆਰੰਭ ਕਰਨ ਲੱਗਾ ਗੱਲ ਸਾਲ 1997 ਤੋਂ ਅਕਾਲੀ ਭਾਜਪਾ ਸਰਕਾਰ ਹੋਂਦ ਵਿੱਚ ਆਈ ਤੇ ਮਾਨਯੋਗ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਹੋਣਾਂ ਨੇ ਸਿੰਗਲ ਸਟ੍ਰੋਕ ਦੇ ਨਾਲ ਪਹਿਲੀ ਮੀਟਿੰਗ ਵਿੱਚ ਹੀ ਪੰਜਾਬ ਦੇ ਸਮੂਹ ਕਿਸਾਨਾਂ ਦੀਆਂ ਬਿਨਾਂ ਕਿਸੇ ਸ਼ਰਤ ਤੋਂ ਬਿਜਲੀ ਮੋਟਰਾਂ ਦੇ ਬਿੱਲ ਜਿਹੜੇ ਆ ਉਹ ਫ੍ਰੀ ਕਰਤੇ ਤੇ ਮੁਆਫ ਕਰਤੇ, ਬਿਜਲੀ ਫ੍ਰੀ ਹੋ ਗਈ ਤੇ ਕਿਸਾਨਾਂ ਨੇ ਆਪਣੀ ਮਰਜ਼ੀ ਅਨੁਸਾਰ, ਤੁਸੀਂ ਸਾਰੇ ਜਾਣਦੇ ਹੀ ਹੋ ਕਿ ਜਿਹੜੀ ਚੀਜ਼ ਮੁਫਤ ਹੋਵੇ, ਫ੍ਰੀ ਹੋਵੇ, ਉਹਦੀ ਵਰਤੋਂ ਕਿੱਦਾਂ ਹੁੰਦੀ ਆ, ਉਹ ਅੱਜ ਵੀ ਚੱਲ ਰਹੀ ਆ, ਉਹਦੇ ਪਾਸੇ ਮੈਂ ਨਹੀਂ ਜਾਣਾ। ਉਹਨਾਂ ਨੇ ਬਿਜਲੀ ਤੇ ਮੋਟਰਾਂ ਦੀ ਫ੍ਰੀ ਕਰਤੀ, ਪਰ ਤਕਨੀਕੀ ਮੁਲਾਜ਼ਮ ਭਰਤੀ ਕਰਨ ਵਾਲੇ ਪਾਸੇ ਉਹਨਾਂ ਉੱਕਾ ਨਹੀਂ ਧਿਆਨ ਦਿੱਤਾ। ਥੋੜ੍ਹੇ ਜਿਹੇ ਮੁਲਾਜ਼ਮ ਭਰਤੀ ਕੀਤੇ ਨੈਗਲੀਜੀਬਲ ਜਿਹੇ, ਪਰ ਦੂਜੇ ਪਾਸੇ ਜਿਹੜੀ ਵੰਡ ਪ੍ਰਣਾਲੀ ਆ ਬਿਜਲੀ ਦੀ, ਜਿਹੜੇ ਬਿਜਲੀ ਬੋਰਡ ਦੇ ਖੰਭੇ ਨੇ, ਤਾਰਾਂ ਨੇ, ਉਹਨਾਂ ਨੂੰ ਨਵਿਆਉਣ ਵਾਲੇ ਪਾਸੇ ਉੱਕਾ ਧਿਆਨ ਨਹੀਂ ਦਿੱਤਾ। ਸਰਕਾਰ ਚੱਲਦੀ ਬਣੀ, ਅਗਲੀ ਸਰਕਾਰ ਆ ਗਈ ਕਾਂਗਰਸ ਪਾਰਟੀ ਦੀ, ਕੈਪਟਨ ਸਾਹਿਬ ਮੁੱਖ ਮੰਤਰੀ ਬਣੇ, ਉਹਨਾਂ ਨੇ ਵੀ ਪਹਿਲੀ ਸਰਕਾਰ ਵਾਂਗ ਕੰਮ ਕੀਤਾ ਤੇ ਤਕਨੀਕੀ ਮੁਲਾਜ਼ਮ ਭਰਤੀ ਉੱਕੇ ਹੀ ਨਹੀਂ ਕੀਤੇ, ਸਗੋਂ 2004 ਤੋਂ ਬਾਅਦ ਪੰਜਾਬ ਦੇ ਸਮੂਹ ਵਿਭਾਗਾਂ ਵਿੱਚ ਭਰਤੀ ਹੋਣ ਵਾਲੇ ਮੁਲਾਜ਼ਮਾਂ ਦੀ ਜਿਹੜੀ ਓਲਡ ਪੈਨਸ਼ਨ ਸਕੀਮ ਬੰਦ ਕਰਕੇ ਤੇ ਉਹਨਾਂ ਨੂੰ ਅਜਿਹੀ ਮੁਲਾਜ਼ਮ ਮਾਰੂ ਪੈਨਸ਼ਨ ਸਕੀਮ ਦੇ ਤਹਿਤ ਲੈ ਆਂਦਾ, ਜਿਹੜਾ ਅੱਜ ਵੀ ਬਰਕਰਾਰ ਆ ਤੇ ਮੁਲਾਜ਼ਮ ਜਿਹੜੇ ਉਹ ਤਰਲੇ ਮਿੰਨਤਾਂ ਵਿਚਾਰੇ ਕਰ ਰਹੇ ਨੇ, ਧਰਨੇ, ਰੋਸ ਰੈਲੀਆਂ ਤੇ ਆਤਮ ਹੱਤਿਆਵਾਂ ਕਰ ਰਹੇ ਨੇ ਤੇ ਉਹ ਜਿਹੜੀ ਓਲਡ ਪੈਨਸ਼ਨ ਸਕੀਮ ਜਿਹੜੀ ਅਜੇ ਵੀ ਚੱਲ ਰਹੀ ਆ। ਸਰਕਾਰ ਚੱਲਦੀ ਬਣੀ, ਨਾ ਬਿਜਲੀ ਬੋਰਡ ਦੀ ਵੰਡ ਪ੍ਰਣਾਲੀ ਦਾ ਸੁਧਾਰ ਕੀਤਾ ਤੇ ਨਾ ਤਕਨੀਕੀ ਮੁਲਾਜ਼ਮ ਭਰਤੀ ਕੀਤੇ। ਸਰਕਾਰ ਚੱਲ ਗਈ ਉੱਤਰ ਕਾਂਟੋਂ ਮੈਂ ਚੜ੍ਹਾਂ ਦੇ ਰਿਵਾਜ ਅਨੁਸਾਰ ਅਕਾਲੀ ਭਾਜਪਾ ਸਰਕਾਰ ਹੋਂਦ ਚ ਆ ਗਈ। ਅਕਾਲੀ ਭਾਜਪਾ ਸਰਕਾਰ ਮਾਨਯੋਗ ਮੁੱਖ ਮੰਤਰੀ ਪ੍ਰਕਾਸ਼ ਸਿੰਘ ਜੀ ਬਾਦਲ ਰਹੇ, 10 ਸਾਲ ਰਾਜ ਰਿਹਾ। ਉਹਨਾਂ ਨੇ 10 ਸਾਲ ਦੇ ਦੌਰਾਨ ਵੀ ਥੋੜ੍ਹੇ ਜਿਹੇ ਮੁਲਾਜ਼ਮ ਭਰਤੀ ਕੀਤੇ, ਪਰ ਜਿਹੜੇ ਬੰਦੇ ਰਿਟਾਇਰ ਹੋਏ ਸੀਗੇ, ਕੋਈ 25-30 ਹਜ਼ਾਰ ਮੁਲਾਜ਼ਮਾਂ ਦੀਆਂ ਜਿਹੜੀਆਂ ਖਾਲੀ ਪਈਆਂ ਅਸਾਮੀਆਂ ਸੀਗੀਆਂ, ਉਹ ਵਨ ਬਾਈ ਵਨ ਕਰਕੇ ਤੇ ਉਹਨਾਂ ਨੂੰ ਪੱਕੇ ਤੌਰ ਤੇ ਡਿਲੀਟ ਕਰ ਦਿੱਤਾ, ਸਦਾ ਵਾਸਤੇ ਖਤਮ ਕਰ ਦਿੱਤਾ ਤੇ ਵੰਡ ਪ੍ਰਣਾਲੀ ਦੇ ਸੁਧਾਰ ਵਾਲੇ ਪਾਸੇ ਕੋਈ ਧਿਆਨ ਉਹਨਾਂ ਨੇ ਨਹੀਂ ਦਿੱਤਾ। ਇੱਕ ਬੜਾ ਵੱਡਾ ਅਨਿਆਂ ਕੀਤਾ, ਬੜੀ ਵੱਡੀ ਬੇਇਨਸਾਫੀ ਕੀਤੀ ਬਿਜਲੀ ਮੁਲਾਜ਼ਮਾਂ ਨਾਲ। ਖਾਸ ਕਰਕੇ ਮੈਂ ਕਿਉਂ ਗੱਲ ਕਰ ਰਿਹਾ ਬਿਜਲੀ ਬੋਰਡ, ਬਿਜਲੀ ਵਿਭਾਗ ਦੀ, ਬਾਕੀ ਵਿਭਾਗਾਂ ਦੀ ਮੈਂ ਗੱਲ ਹੀ ਨਹੀਂ ਕਰ ਰਿਹਾ ਪਿਆਰੇ ਵੀਰੋ। ਅਨਿਆਂ ਕੀ ਕੀਤਾ? ਬਿਜਲੀ ਮੁਲਾਜ਼ਮਾਂ ਦੇ ਸੰਘਰਸ਼ਾਂ ਦੀ ਕੋਈ ਪਰਵਾਹ ਨਾ ਕਰਦਿਆਂ ਰੋਸ ਰੈਲੀਆਂ, ਮੁਜ਼ਾਹਰੇ, ਆਤਮ ਹੱਤਿਆਵਾਂ ਹੋਈਆਂ, ਟੈਂਕੀਆਂ ਤੇ ਕੁੜੀਆਂ ਚੜ੍ਹੀਆਂ, ਬੜਾ ਕੁਝ ਹੋਇਆ, ਡਾਂਗਾਂ ਚੱਲੀਆਂ, ਮਾਰਾਂ ਪਈਆਂ, ਪਰ ਉਹਨਾਂ ਨੇ ਸਾਰੇ ਕੁਝ ਨੂੰ ਇੱਕ ਪਾਸੇ ਲਾਂਭੇ ਕਰਦਿਆਂ, ਕੋਈ ਪਰਵਾਹ ਚਿੰਤਾ ਨਾ ਕਰਦਿਆਂ, ਅਪ੍ਰੈਲ 2010 ਦੇ ਦੌਰਾਨ ਬਿਜਲੀ ਬੋਰਡ ਦਾ ਪੱਕੇ ਤੌਰ ਤੇ ਭੋਗ ਪਾ ਕੇ ਤੇ ਉਹਨਾਂ ਨੂੰ ਦੋ ਕਾਰਪੋਰੇਸ਼ਨਾਂ 'ਚ ਵੰਡ ਦਿੱਤਾ। ਕਾਰਪੋਰੇਸ਼ਨਾਂ ਬਣ ਗਈਆਂ, ਜੋ ਹਾਲਾਤ ਅੱਜ ਬਣੇ ਪਏ ਨੇ। ਥੋੜ੍ਹੀ ਜਿਹੀ ਹਨੇਰੀ ਵਗੇ, ਅਜੇ ਤੂਫਾਨ ਕਿਤੇ ਲਾਹੌਰ ਦੇ ਲਾਗੇ ਹੁੰਦਾ ਵਾ ਤੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ, ਵੱਖ-ਵੱਖ ਕਸਬਿਆਂ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਾਰਡਾਂ ਵਿੱਚ ਬਿਜਲੀ ਗੁੱਲ ਹੋ ਕੇ ਰਹਿ ਜਾਂਦੀ ਆ। ਤਾਰਾਂ ਥੱਲੇ ਪਈਆਂ, ਕੇਬਲਾਂ ਲਮਕਣ ਡਈਆਂ, ਟਰਾਂਸਫਾਰਮਰਾਂ ਦੇ ਬਕਸੇ ਲਮਕਣ ਡਏ। ਉਹਦੇ ਸੁਧਾਰ ਵਾਲੇ ਪਾਸੇ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ ਤੇ ਤਕਨੀਕੀ ਮੁਲਾਜ਼ਮ ਜਿਹੜੇ ਆ ਉਹ 1/5 ਰਹਿ ਗਏ। ਜਿੱਥੇ 100 ਸੀਗਾ ਮੁਲਾਜ਼ਮ, ਉੱਥੇ 15-20 ਰਹਿ ਗਏ ਤੇ ਹਾਲਾਤ ਵਿਗੜਦੇ ਗਏ। ਤੇ ਅੱਜ ਜੋ ਹਾਲਾਤ ਪਿਆਰੇ ਵੀਰੋ ਬਣੇ ਪਏ ਨੇ, ਉਹ ਬਿਆਨ ਕਰਨ ਤੋਂ ਵੀ ਅਸਮਰਥ ਨੇ, ਮੈਂ ਅਸਮਰਥ ਵਾਂ। ਖੰਭਾ ਟੁੱਟ ਜੇ, ਮੁਲਾਜ਼ਮ ਕੋਈ ਨਹੀਂ, ਟਰਾਂਸਫਾਰਮਰ ਡਿੱਗ ਪਏ ਤੂਫਾਨ ਦੇ ਦੌਰਾਨ, ਮੁਲਾਜ਼ਮ ਕੋਈ ਨਹੀਂ। ਉੱਥੇ ਕਿਸਾਨਾਂ ਦੀ ਟਰੈਕਟਰ ਟਰਾਲੀ, ਕਿਸਾਨਾਂ ਦਾ ਰੱਸਾ, ਕਿਸਾਨਾਂ ਦਾ ਖੰਭਾ, ਆਪਣਾ ਉਹਨਾਂ ਦੀ ਕਹੀ, ਉਹਨਾਂ ਦੇ ਮੁਲਾਜ਼ਮ ਤੇ ਇੱਕ ਦੋ ਮੁਲਾਜ਼ਮ ਹੁੰਦੇ ਨੇ ਵਿਚਾਰੇ ਬਿਜਲੀ ਦੇ ਮਹਿਕਮੇ ਦੇ, ਤੇ ਲੋਕ ਆਪਣੇ ਪੱਧਰ ਤੇ ਆਪਣੀ ਬਿਜਲੀ ਆਪ ਰੀਸਟੋਰ ਕਰਦੇ ਨੇ ਤੇ ਖਤਰੇ ਵਾਲੀਆਂ ਘੰਟੀਆਂ ਦਿਨ ਰਾਤ ਵੱਜਦੀਆਂ ਰਹਿੰਦੀਆਂ ਨੇ, ਦੁਰਘਟਨਾਵਾਂ ਹੋ ਰਹੀਆਂ ਨੇ, ਪਰ ਸਰਕਾਰ ਦਾ ਕੋਈ ਧਿਆਨ ਨਹੀਂ।